ਸਾਰੀ ਖੇਲ ਅਕਾਲ ਪੁਰਖ ਆਪ ਹੀ ਤਾਂ ਖੇਲ ਰਿਹਾ। ਇੱਕ ਦਾਤਾ ਸਭ ਜਗਤ ਭਿਖਾਰੀਆ, ਹਰ ਜਾਚੈ ਸਭ ਮੰਗ ਮੰਗਣਾ। ਉਹ ਸਾਰਿਆਂ ਨੂੰ ਦੇ ਰਿਹਾ, ਆਪ ਹੀ ਵਰਤ ਰਿਹਾ, ਆਪ ਹੀ ਖੇਲੀ ਜਾ ਰਿਹਾ ਸੰਸਾਰ ਨੂੰ ਬਣਾ ਕੇ। ਪਰ ਇਹ ਖੇਡ ਸਮਝ ਤਾਂ ਆਉਂਦੀ ਹੈ ਜੇ ਮਨ ਨਿਰਮਲ ਹੋਵੇ, ਸ਼ਬਦ ਅਭਿਆਸ ਹੋਵੇ, ਅੰਮ੍ਰਿਤ ਵੇਲਾ ਹੋਵੇ, ਗੁਰਬਾਣੀ ਦੀ ਵਿਚਾਰ ਹੋਵੇ, ਇਹ ਤਾਂ ਚੀਜ਼ਾਂ ਸਮਝ ਆਉਂਦੀਆਂ ਨੇ। ਹੁਣ ਤੁਸੀਂ ਕਈ ਦੇਖਿਓ ਗੁਰਦੁਆਰਿਆਂ ਦੇ ਬਾਹਰ, ਮੰਦਰਾਂ ਦੇ ਬਾਹਰ ਆ ਜਿੰਨੇ ਆਪਾਂ ਕਹਿੰਦੇ ਆ ਭਿਖਾਰੀ ਬੈਠੇ ਆ, ਕੋਈ ਕੋਈ ਜਾ ਕੇ ਦਾਨ ਕਰ ਰਿਹਾ, ਤੇ ਇਹ ਭੁਲੇਖਾ ਆਪਣੇ ਮਨ 'ਚ ਨਾ ਰੱਖੀਏ ਵੀ ਅਸੀਂ ਦੇ ਰਹੇ। ਨਾ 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 ਨਾ, ਸਾਰਿਆਂ ਜਿੱਥੇ ਵੀ ਕੋਈ ਚੀਜ਼ ਪਹੁੰਚ ਰਹੀ ਹੈ ਉਹ ਅਕਾਲ ਪੁਰਖ ਹੀ ਪਹੁੰਚਾ ਰਿਹਾ, ਕਿਉਂਕਿ ਸਾਰਿਆਂ 'ਚੋਂ ਆਪ ਹੀ ਵਰਤ ਰਿਹਾ। ਸਭ ਮਹਿ ਜੋਤ ਜੋਤ ਹੈ ਸੋਈ, ਸਾਰਿਆਂ 'ਚ ਵਰਤ ਰਿਹਾ। ਪਰ ਮਨੁੱਖ ਅਹਿਮ ਕਰ ਜਾਂਦਾ, ਹੰਕਾਰ ਕਰ ਜਾਂਦਾ, ਕਿਤੇ ਮੈਂ ਕਰ ਰਿਹਾ। ਨਾ, ਮਨੁੱਖ 'ਚ ਕਿੱਥੇ ਐਡੀ ਤਾਕਤ ਹੈ। ਹੁਣ ਇਹ ਮਾੜਾ ਜਿਹਾ ਬਿਮਾਰ ਹੋ ਜਾਵੇ ਕਿੱਦਾਂ ਹਸਪਤਾਲ ਜਾ ਕੇ ਐਂ ਲੇਟ ਜਾਂਦਾ, ਜਿਵੇਂ ਉਹ ਕਹਿੰਦਾ ਉਹ ਏਦਾਂ ਆਪਣਾ ਚਿਹਰਾ ਦੇਖਣ ਨੂੰ ਵੀ ਮਨ ਨਹੀਂ ਕਰਦਾ। ਤੇ ਅਸੀਂ ਕੀ ਕਰ ਸਕਦੇ ਹਾਂ? ਕੁਝ ਕਰ ਸਕਦੇ ਹਾਂ? ਕੁਝ ਨਹੀਂ ਹੈ, ਬੰਦੇ ਦੇ ਵੱਸ ਕੁਝ ਨਹੀਂ ਹੈ। ਇੱਕ ਅਹੰਕਾਰ ਹੀ ਇਹੋ ਜਿਹਾ ਜਿਹੜਾ ਮਨੁੱਖ ਤੋਂ ਇਹ ਸਾਰਾ ਕੁਝ ਕਰਾ ਰਿਹਾ। ਜੇ ਜਦੋਂ ਹਉਮੈ ਮਿਟ ਜਾਂਦੀ ਹੈ ਫਿਰ ਸਾਰੇ ਪਾਸੇ ਇੱਕੋ ਹੀ ਅਕਾਲ ਪੁਰਖ ਨਜ਼ਰ ਆਉਂਦਾ, ਫਿਰ ਕੁਝ ਦਿਖਦਾ ਹੀ ਨਹੀਂ ਹੋਰ। ਪਰ ਇਹ ਖੇਡ ਬਣਨੀ ਸਿਰਫ ਸ਼ਬਦ ਅਭਿਆਸ ਦੇ ਨਾਲ, ਗੁਰਮੰਤਰ ਦੇ ਨਾਲ। ਜਦੋਂ ਗੁਰਮੰਤਰ ਅਭਿਆਸ ਕਰਾਂਗੇ ਤੇ ਫਿਰ ਪਤਾ ਲੱਗੇਗਾ ਵੀ ਸਾਡੇ ਤਾਂ ਬਸ ਹੈ ਹੀ ਨਹੀਂ ਸੀ, ਅਸਾਂ ਜ਼ੋਰ ਨਹੀਂ ਜੇ ਕਿਛ ਕਰ ਹਮ ਸਕੈ। ਸਾਡੇ 'ਚ ਕੀ ਹੈ? ਕੁਛ ਨਹੀਂ, ਬਸ ਇੱਕ ਭੁਲੇਖਾ ਹੈ ਜਿਹੜਾ ਪਾਇਆ ਜਾ ਰਿਹਾ, ਮਾਇਆ ਦਾ ਪਰਦਾ ਹੈ। ਜਿਸ ਦਿਨ ਮਿਟ ਗਿਆ ਉਸ ਦਿਨ ਫਿਰ ਤੂੰ ਹੀ ਤੂੰ, ਤੂੰ ਹੀ ਤੂੰ ਨਜ਼ਰ ਆਉਣਾ, ਹੋਰ।